ਗੱਲਾਂ ਤੇ ਸਾਰੇ ਹੀ ਕਰ ਲੈਂਦੇ ਆ, ਪਰ ਜ਼ਿੰਦਗੀ ਦੇ ਵਿੱਚ ਜਿਹੜਾ ਸਵਾਦ ਬਣਨਾ ਹੈ ਨਾ, ਉਹ ਇਹਦੇ ਨਾਲ ਬਣਨਾ ਕਿ ਤੁਸੀਂ ਜ਼ਿੰਦਗੀ 'ਚ ਪਾਣਾ ਕਿੱਦਾਂ ਹੈ। ਫਿਰ ਸੁਣੋ, ਪੰਸਾਰੀ ਵਾਲੇ ਕੋਲ ਕਿੰਨਾ ਸਮਾਨ ਹੁੰਦਾ, ਮਿਰਚਾਂ ਦਾ ਘਾਟਾ ਹੈ, ਕਾਲੀਆਂ ਮਿਰਚਾਂ, ਲਾਲ ਮਿਰਚਾਂ, ਹਲਦੀ ਦੋ ਤਿੰਨ ਤਰ੍ਹਾਂ ਦੀ, ਮਸਾਲੇ ਕਈ ਤਰ੍ਹਾਂ ਦੇ ਹੁੰਦੇ ਆ। ਗਰੋਸਰੀ ਵਾਲੇ ਵੱਡੀ ਜਿਹੜੀ ਸ਼ਾਪ ਹੁੰਦੀ ਹੈ, ਵੱਡੀ ਦੁਕਾਨ ਦੇ ਉੱਤੇ ਇੰਨਾ ਸਮਾਨ ਹੁੰਦਾ ਹੈ। ਮਾਂਹ ਛੋਲਿਆਂ ਦੀ ਦਾਲ ਵੀ ਪਈ ਹੈ, ਮੂੰਗੀ ਦੀ ਦਾਲ ਵੀ ਪਈ ਹੈ, ਮੂੰਗੀ ਮਸਰਾਂ ਦੀ ਵੀ, ਹਰੀ ਮੂੰਗੀ ਵੀ ਪਈ ਹੈ, ਮੋਠ ਵੀ ਪਏ ਹੈ, ਕਿੰਨਾ ਸਮਾਨ, ਛੋਲੇ ਵੀ ਪਏ ਹੈ, ਕਾਬਲੀ ਛੋਲੇ ਵੀ ਪਏ ਹੈ, ਰਾਜਮਾਂਹ ਵੀ ਪਏ ਹੈ। ਪਰ ਜੇ ਦੁਕਾਨ ਵਾਲੇ ਨੂੰ ਆਖੋ ਨਾ ਵੀ ਐਂ ਕਰ, ਆ ਤੜਕੇਦਾਨੀ ਲੈ ਆ, ਥੋੜੀ ਜਿਹੀ ਦਾਲ ਥੋੜੀ ਜਿਹੀ ਬਣਾ, ਸਾਰੀ ਜ਼ਿੰਦਗੀ ਦਾਲਾਂ ਵੇਚੀਆਂ ਨੇ ਤੂੰ, ਸਾਰੀ ਜ਼ਿੰਦਗੀ ਤੂੰ ਮਸਾਲੇ ਵੇਚੇ ਨੇ, ਤੂੰ ਬੁੱਢਾ ਹੋ ਗਿਆ ਮਸਾਲੇ ਵੇਚਦਾ ਵੇਚਦਾ, ਤੂੰ ਬੁੱਢਾ ਹੋ ਗਿਆ ਸਬਜ਼ੀਆਂ ਵੇਚਦਾ ਵੇਚਦਾ, ਲੈ ਐਂ ਕਰ ਥੋੜੀ ਜਿਹੀ ਦਾਲ ਬਣਾ ਕੇ ਖਵਾ। ਦੱਸੋ ਲੱਗਦਾ ਤੁਹਾਨੂੰ ਵੀ ਜਿਹਨੇ ਸਾਰੀ ਜ਼ਿੰਦਗੀ ਮਸਾਲੇ ਤੇ ਸਬਜ਼ੀਆਂ ਦਾਲਾਂ ਵੇਚੀਆਂ ਹੋਣ ਪੰਸਾਰੀ ਵਾਲਾ, ਜ਼ਰੂਰੀ ਨਹੀਂ ਵੀ ਤੈਨੂੰ ਦਾਲ ਬਣਾ ਕੇ ਖਵਾ ਸਕੇ। ਢੇਰ ਲੱਗੇ ਪਏ ਆ ਦਾਲਾਂ ਦੇ, ਢੇਰ ਲੱਗੇ ਪਏ ਮਸਾਲਿਆਂ ਦੇ, ਜ਼ਰੂਰੀ ਨਹੀਂ। ਪਰ ਇੱਕ ਦੇ ਕੋਲ ਇੱਕ ਹੀ ਗੰਢਾ ਹੈ, ਇੱਕ ਹੀ ਗੰਢਾ, ਇੱਕ ਬੀਬੀ ਇਦਾਂ ਦੀ ਇੱਕ ਹੀ ਗੰਢਾ ਹੈ, ਅੱਧੀ ਕੌਲੀ ਦਾਲ ਦੀ ਹੈ ਕੱਚੀ, ਅੱਧੀ ਮੂੰਗੀ ਮਸਰਾਂ ਦੀ ਦਾਲ ਹੈ, ਇੱਕ ਹੀ ਗੰਢਾ ਹੈ, ਥੋੜੀ ਜਿਹੀ ਅਦਰਕ ਹੈ, ਉਹ ਤੈਨੂੰ ਰਜਾ ਸਕਦੀ ਹੈ, ਬਣਾ ਸਕਦੀ ਹੈ। ਪਰ ਇੱਕ ਕੋਲ ਢੇਰ ਲੱਗੇ ਨੇ, ਜ਼ਰੂਰੀ ਨਹੀਂ ਉਹ ਤੈਨੂੰ ਖਵਾ ਸਕੇ, ਰਜਾ ਸਕੇ। ਕੱਚਾ ਮਾਲ ਉਹਦੇ ਕੋਲੇ ਬਹੁਤ ਹੈ। ਸਵਾਦ ਤੇ ਤਾਂ ਤੂੰ ਬਣਾ ਕੇ ਰੱਜਦਾ, ਕੱਚਾ ਮਾਲ ਲੋਕ ਬਥੇਰਾ ਚੁੱਕੀ ਫਿਰਦੇ ਹਨ। ਕੱਚਾ ਮਾਲ ਬਹੁਤ ਪਿਆ ਕਈਆਂ ਕੋਲ, ਗਿਆਨ ਬੜਾ ਹੈ। ਇਹ ਨੌਲੇਜ ਹੁੰਦੀ ਨਾ ਜਿਹੜੀ, ਗਿਆਨ ਹੈ, ਕੱਚਾ ਮਾਲ ਹੁੰਦਾ ਹੈ। ਰਿੰਨ ਕੇ ਖਾਏ ਪਕਾਏ ਢਿੱਡ ਭਰੇ ਤਾਂ ਮੰਨੀਏ ਭਾਈ। ਢਿੱਡ ਭਰਿਆ ਭਰਨਾ ਆਉਂਦਾ। ਪੰਸਾਰੀ ਵਾਲੇ ਨੂੰ ਕਹੇ ਕੱਚਾ ਥੋੜਾ ਖਾਏਗਾ ਹੁਣ, ਦਾਲਾਂ ਥੋੜਾ ਖਾਏਗਾ, ਬਣਾ ਢਿੱਡ ਭਰ। ਢਿੱਡ ਭਰਨਾ ਆਉਂਦਾ ਕਿਸੇ ਆਮ ਜਿਹੀ ਔਰਤ ਨੂੰ, ਗਰੀਬਣੀ ਔਰਤ ਨੂੰ, ਥੋੜਾ ਥੋੜਾ ਜਿਹਾ ਸਮਾਨ ਜਿਹਦੇ ਕੋਲ ਹੈਗਾ ਉਹਨੂੰ ਢਿੱਡ ਭਰਨਾ ਆਪਣਾ ਵੀ ਆਉਂਦਾ, ਟੱਬਰ ਦਾ ਵੀ ਭਰ ਸਕਦੀ ਹੈ। ਉਹ ਬੰਦੇ ਕੋਲੇ ਸਮਾਨ ਬਹੁਤ ਹੈ, ਪਰ ਉਹਨੂੰ ਬਣਾਉਣਾ ਨਹੀਂ ਆਉਂਦਾ। ਉਹਨੂੰ ਨਹੀਂ ਪਤਾ ਕਿਹੜੀ ਚੀਜ਼ ਕਿੱਦਾਂ ਪੈਣੀ ਹੈ, ਪਹਿਲਾਂ ਕੀ ਪੈਂਦਾ, ਬਾਅਦ ਚ ਕੀ ਪੈਂਦਾ, ਉਹਨੂੰ ਬਣਾਉਣੀ ਨਹੀਂ ਆਉਂਦੀ। ਇਸੇ ਤਰ੍ਹਾਂ ਗਿਆਨ ਦਾ ਕੱਚਾ ਮਾਲ ਲੋਕਾਂ ਕੋਲ ਬਹੁਤ ਹੁੰਦਾ ਹੈ, ਨੌਲੇਜ ਦਾ ਕੱਚਾ ਮਾਲ ਬਹੁਤ ਹੈ। ਵਾਕ ਕਰਿਆ ਕਰੋ, ਸਿਹਤ ਦਾ ਧਿਆਨ ਰੱਖਿਆ ਕਰੋ, ਐਂ ਕਰਿਆ ਕਰੋ, ਐਂ ਕਰਿਆ ਕਰੋ, ਪਰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਨਾ ਕਰਨ ਕਰਕੇ ਭੁੱਖੇ ਹੀ ਤੁਰੇ ਫਿਰਦੇ ਐ। ਗਿਆਨ ਘੱਟ ਨਾਲ ਵੀ ਸਰ ਜਾਂਦਾ ਹੈ, ਇਸੇ ਕਰਕੇ ਗੁਰੂ ਸਾਹਿਬ ਕਹਿੰਦੇ, ਮਨ ਸਮਝਾਵਣ ਕਾਰਣੇ ਕਛੂਕ ਪੜੀਐ ਗਿਆਨ। ਜੇ ਮਨ ਨੂੰ ਸਮਝਾਈਏ ਫਿਰ ਤੇ ਥੋੜਾ ਜਿਹਾ ਹੀ ਬਹੁਤ ਹੁੰਦਾ ਹੈ, ਤੇ ਜਿਹਨੇ ਮਨ ਨੂੰ ਸਮਝਾਉਣਾ ਨਹੀਂ, ਮਨ ਨੂੰ ਬਦਲਣਾ ਨਹੀਂ, ਉਹਦੇ ਕੋਲੇ ਭਾਵੇਂ ਢੇਰ ਲੱਗੇ ਰਹਿਣ ਗਿਆਨ ਦੇ, ਉਹਨੂੰ ਰੱਜਦਾ ਥੋੜਾ, ਉਹ ਤੇ ਭੁੱਖਾ ਹੀ ਰਹਿੰਦਾ। ਇਸੇ ਕਰਕੇ ਤੁਸੀਂ ਵੇਖੋਗੇ ਰੂਹ ਭੁੱਖੀ ਹੋਈ ਤੁਰੀ ਫਿਰਦੀ ਕਈਆਂ ਦੀ। ਗਿਆਨ ਜ਼ਿੰਦਗੀ 'ਚ ਲਾਗੂ ਕਰਨਾ। ਤੇ ਭਰਾਵੋ ਭੈਣੋ, ਰਾਸ਼ਨ ਵੇਚਣਾ ਇੰਨਾ ਔਖਾ ਨਹੀਂ ਹੁੰਦਾ, ਬਣਾਉਣਾ ਔਖਾ ਹੈ, ਉਹਦੇ ਤੇ ਮਿਹਨਤ ਲੱਗਦੀ ਹੈ। ਜਦੋਂ ਬੀਬੀਆਂ ਗੰਢੇ ਛਿੱਲਦੀਆਂ ਨੇ ਨਾ, ਵੇਖੋ ਕਿਵੇਂ ਅੱਖਾਂ ਦੇ ਵਿੱਚ ਕੋਲ ਬੈਠਿਆ ਨਹੀਂ ਜਾਂਦਾ, ਕਈ ਤੇ ਪਰੇ ਲੈ ਜਾ ਛਿੱਲ ਉਧਰ, ਮੇਰੇ ਨੇੜੇ ਨਾ ਕਰ, ਖਾ ਸਕਦਾ ਮੈਂ ਪਰ ਛਿੱਲ ਨਾ ਮੇਰੇ ਨੇੜੇ, ਪਰੇ ਨੂੰ ਕਰ ਦਿੰਦੇ ਆ। ਅੱਜ ਕੱਲ੍ਹ ਤੇ ਸਿਲੰਡਰ ਵਗੈਰਾ ਆ ਗਏ ਹੈ, ਗੈਸ ਦਾ ਸਿਸਟਮ ਹੈ। ਪਹਿਲੇ ਵੇਲਿਆਂ ਦੇ ਵਿੱਚ ਬੀਬੀਆਂ ਨੇ ਪਾਥੀਆਂ ਪੱਥਣੀਆਂ, ਗੋਹਾ, ਤੇ ਸਮੈਲ ਗੋਹੇ ਦੀ ਹੱਥਾਂ 'ਚੋਂ ਆਉਣ ਲੱਗ ਜਾਂਦੀ, ਮੁਸ਼ਕ ਆਉਂਦੀ ਗੋਹੇ ਦੀ ਹੱਥਾਂ 'ਚੋਂ। ਭਾਵੇਂ ਸਾਬਣ ਲਾ ਕੇ ਜਿੰਨਾ ਮਰਜ਼ੀ ਧੋਈ ਜਾਓ, ਜੇ ਗੋਹਾ ਰੋਜ਼ ਸੁੱਟਣਾ ਹੈ ਤੇ ਮੁਸ਼ਕ ਨਹੀਂ ਜਾਂਦੀ ਹੱਥਾਂ 'ਚੋਂ, ਕੱਪੜਿਆਂ 'ਚੋਂ ਸਮੈਲ ਨਹੀਂ ਜਾਂਦੀ ਗੋਹੇ ਦੀ। ਬਣਾਉਣਾ, ਰਿੰਨਣਾ, ਬਣਾਉਣਾ, ਪਕਾਉਣਾ, ਅੱਜ ਤੇ ਚਲੋ ਸੁੱਖ ਹੈ, ਪਹਿਲਾਂ ਕਿਤੇ ਸੌਖਾ ਸੀ। ਲੱਕੜਾਂ ਪਾੜਨੀਆਂ, ਚੁੱਲ੍ਹੇ ਬਾਲਣੇ। ਹੁਣ ਤੁਸੀਂ ਐਦਾਂ ਟਿੱਚ ਕੀਤਾ ਚਲਾਇਆ ਤੇ ਚਾਹ ਬਣ ਗਈ, ਤੇ ਜੇ ਅੱਗ ਬਾਲ ਕੇ ਚਾਹ ਬਣਾਉਣੀ ਪਵੇ, 15 ਮਿੰਟ ਅੱਗ ਵੀ ਕਿਸੇ ਕਿਸੇ ਨੂੰ ਬਾਲਣੀ ਆਉਂਦੀ। ਘਰਾਂ 'ਚ ਤੇ ਅੱਗ ਬਥੇਰੇ ਲਾ ਲੈਂਦੇ ਨੇ ਲੋਕ, ਪਰ ਚੁੱਲ੍ਹੇ 'ਚ ਅੱਗ ਨਹੀਂ ਹਰ ਬੰਦੇ ਤੋਂ ਬਲਦੀ, ਹਰ ਬੰਦੇ ਤੋਂ ਚੁੱਲ੍ਹੇ 'ਚ ਅੱਗ ਨਹੀਂ ਬਲਦੀ। ਇਹ ਸੌਖੇ ਕੰਮ ਨਹੀਂ ਹਨ। ਤੇ ਤਾਂ ਕਰਕੇ ਮਿਹਨਤ ਜਿਹੜੀ ਹੈ ਨਾ, ਬਣਾਉਣਾ ਤੇ ਰੱਜਣਾ ਤੇ ਰਜਾਉਣਾ, ਇਹ ਔਖਾ ਕੰਮ ਹੈ। ਗਿਆਨ ਬਹੁਤ ਹੈ, ਆ ਸਾਰਾ ਗੁਰੂ ਗ੍ਰੰਥ ਸਾਹਿਬ ਐਦਾਂ ਕਹਿ ਲਓ ਵੀ ਵੱਡਾ ਸਟੋਰ ਹੈ ਰਾਸ਼ਨ ਦਾ, ਪਰ ਬਣਾਈਏ ਆਪਣੀ ਜ਼ਿੰਦਗੀ ਤੇ ਤਾਂ ਹੈ ਨਾ। ਹੁਣ ਆਪਾਂ ਜੇ ਇਹ ਮੰਨੀਏ ਵੀ ਗਰੋਸਰੀ ਦੀ ਦੁਕਾਨ ਤੇ ਬੈਠਾ ਤੇ ਬਣਾ ਹੀ ਲੈਂਦਾ ਹੋਣਾ, ਇਹ ਜ਼ਰੂਰੀ ਨਹੀਂ ਹੈ। ਫਿਰ ਸੁਣੋ, ਜਿਹੜਾ ਰਾਸ਼ਨ ਦੀ ਦੁਕਾਨ ਤੇ ਉਹ ਬਾਣੀਆ ਬੈਠਾ ਹੈ, ਜਿਹੜਾ ਵੱਡਾ ਉਹ ਇੰਨੇ ਸੇਠ ਬੈਠਾ, ਇੰਨੇ ਸਾਲਾਂ ਤੋਂ ਵੇਚਦਾ, ਐਡਾ ਢਿੱਡ ਲੈ ਕੇ, ਜ਼ਰੂਰੀ ਨਹੀਂ ਉਹ ਦਾਲ ਬਣਾ ਸਕੇ, ਨਾਲੇ ਸਾਰੀ ਜ਼ਿੰਦਗੀ ਵੇਚਿਆ ਉਹਨੇ। ਇਸੇ ਤਰ੍ਹਾਂ ਗੁਰਦੁਆਰਿਆਂ ਵਾਲੇ ਜ਼ਰੂਰੀ ਨਹੀਂ ਵੀ ਇਹ ਆਪਣੀ ਜ਼ਿੰਦਗੀ 'ਚ ਵੀ ਲਾਗੂ ਕਰ ਲੈਣ, ਜ਼ਰੂਰੀ ਨਹੀਂ। ਜੇ ਆਪਾਂ ਕਹਿੰਦੇ ਵੀ ਦੁਕਾਨ ਦੇ ਉੱਤੇ ਤੇ ਬੈਠੇ ਰਹਿੰਦੇ ਨੇ ਸਾਰਾ ਦਿਨ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਤੇ ਚੌਰ ਕਰਦੇ ਨੇ, ਇਹਨਾਂ ਨੂੰ ਤੇ ਸਾਰਾ ਹੀ ਪਤਾ ਹੋਣਾ। ਨਾ ਨਾ ਨਾ, ਜ਼ਰੂਰੀ ਨਹੀਂ। ਉਹ ਮਾਲ ਦੇ ਉੱਤੇ ਜਿਵੇਂ ਗਰੋਸਰੀ ਵਾਲਾ ਸੇਠ ਉਹ ਬਾਹਰ ਐ ਬੈਠਾ ਹੁੰਦਾ ਹੈ, ਨਾ ਹੱਥ ਲਾਉਣ ਦਿੰਦਾ, ਨਾ ਅੰਦਰ ਜਾਣ ਦਿੰਦਾ, ਜਿਹੜਾ ਆਉਂਦਾ ਉਹਨੂੰ ਦੇਈ ਜਾਂਦਾ, ਉਹਨੂੰ ਦੇਈ ਜਾਂਦਾ, ਆਪ ਨਹੀਂ ਬਣਾਉਣਾ ਆਉਂਦਾ।
ਇਸੇ ਤਰ੍ਹਾਂ ਸਾਡੇ ਵਰਗੇ ਕਈ ਬੰਦੇ ਐ ਜਿਨ੍ਹਾਂ ਨੂੰ ਗੁਰਬਾਣੀ ਬੜੀ ਆਉਂਦੀ ਹੈ, ਕੰਠ ਬਹੁਤ ਹੈ, ਕੀਰਤਨ ਬਹੁਤ ਹੈ, ਬੜੀ ਬੜੀ ਨੌਲੇਜ ਹੈ, ਪਰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਲਾਗੂ ਹੁੰਦਾ। ਤੇ ਮਹਾਨ ਉਹ ਹੁੰਦਾ ਜਿਹੜਾ ਲਾਗੂ ਕਰਦਾ ਹੈ, ਤੇ ਲਾਗੂ ਕਰਨ ਤੇ ਜ਼ੋਰ ਲੱਗਦਾ, ਸੌਖਾ ਨਹੀਂ ਹੁੰਦਾ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਕਮਾਉਣਾ ਹੈ ਨਾ ਜਿਹੜਾ, ਇਹ ਔਖਾ ਹੈ। ਹੁਣ ਚੰਗੀ ਗੱਲ ਸੁਣ ਲਈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੀਦਾ ਹੁੰਦਾ ਹੈ ਵੀ ਅੱਜ ਤੋਂ ਬਾਅਦ ਆ ਚੰਗੀ ਸਿੱਖਿਆ ਮੈਨੂੰ ਮਿਲੀ ਹੈ, ਆਹ ਗੱਲ ਮੈਂ ਸੁਣੀ ਹੈ ਨਵੀਂ ਨਵੀਂ, ਅੱਜ ਤੋਂ ਬਾਅਦ ਆਹ ਗਲਤੀ ਮੈਂ ਨਹੀਂ ਦੁਹਰਾਉਣੀ, ਆਹ ਗੱਲ ਦਾ ਮੈਨੂੰ ਪਤਾ ਲੱਗ ਗਿਆ, ਅੱਜ ਤੋਂ ਬਾਅਦ ਮੈਂ ਗਲਤੀ ਨਹੀਂ ਕਰਨੀ। ਆਨੰਦ ਬਣੇਗਾ ਫਿਰ, ਫਿਰ ਸਵਾਦ ਆਏਗਾ। ਕਮਾਈ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ, ਕਮਾਉਣਾ ਗੁਰੂ ਸਾਹਿਬ ਦੇ ਬਚਨਾਂ ਨੂੰ ਇਹ ਜ਼ਰੂਰੀ ਹੈ। ਆਪਣੀ ਭੁੱਖ ਫੇਰ ਮਿਟੇਗੀ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਆਧਾਰ ਬਣੇ, ਖੁਰਾਕ ਬਣੇ। ਤੇ ਜਦੋਂ ਤੋਂ ਤੁਹਾਡੀ ਸਾਡੀ ਜ਼ਿੰਦਗੀ ਦੇ ਵਿੱਚ ਗੁਰਬਾਣੀ ਲਾਗੂ ਕਰਾਂਗੇ, ਨਜ਼ਾਰਾ ਹੀ ਬੱਝ ਜਾਂਦਾ ਹੈ, ਆਨੰਦ ਬਣ ਜਾਂਦਾ ਹੈ, ਮਨ ਸ਼ਾਂਤ ਰਹਿਣ ਲੱਗ ਜਾਂਦਾ ਹੈ, ਬੈਲੈਂਸ ਕਰਨਾ ਆ ਜਾਂਦਾ ਹੈ। ਸਿਹਤ ਨੂੰ ਟਾਈਮ, ਮਨ ਨੂੰ ਟਾਈਮ, ਕੰਮ ਨੂੰ ਟਾਈਮ, ਬੱਚਿਆਂ ਨੂੰ ਟਾਈਮ, ਬੈਲੈਂਸ ਬੜਾ ਬਣਦਾ, ਫਿਰ ਨਜ਼ਾਰਾ ਬਣ ਜਾਂਦਾ। ਜਦੋਂ ਕੰਮ ਕਰ ਰਹੇ ਸੀ 100% ਮਨ ਲਾ ਕੇ ਕਰ ਰਹੇ ਸੀ, ਬੱਚਿਆਂ 'ਚ ਬੈਠੇ ਸੀ ਮਨ ਲਾ ਕੇ ਬੈਠੇ ਸੀ, ਘਰ ਵਾਲੀ ਨਾਲ ਬੈਠੇ ਸੀ ਮਨ ਲਾ ਕੇ ਬੈਠੇ ਸੀ, ਜਦੋਂ ਅੱਖਾਂ ਬੰਦ ਕਰਕੇ ਚੌਂਕੜਾ ਲਾ ਕੇ ਆਪਣੇ ਆਪ ਨਾਲ ਬੈਠੇ ਸੀ ਮਨ ਲਾ ਕੇ ਬੈਠੇ ਸੀ। ਤੇ ਜਦੋਂ ਸਿਹਤ ਦਾ ਧਿਆਨ ਦੇ ਰਹੇ ਸੀ, ਤੁਰ ਰਹੇ ਸੀ, ਉਦੋਂ ਵੀ ਮਨ, ਜਿਹੜਾ ਕੰਮ ਕਰੋ ਮਨ ਲਾ ਕੇ, ਆਦਤ ਪੱਕ ਜਾਂਦੀ ਹੈ। ਫਿਰ ਜ਼ਿੰਦਗੀ ਸੋਹਣੀ ਬਣੇਗੀ, ਆਨੰਦ ਫੇਰ ਆਏਗਾ। ਨਹੀਂ ਤੇ ਜਿੰਨਾ ਮਰਜ਼ੀ ਫਿਰਦੇ ਰਹੋ, ਅਸਲ ਗੱਲ ਨਹੀਂ ਬਣਨੀ। ਹੀ ਜਾਣਦਾ ਹੁੰਦਾ ਹੈ। ਸਬਜ਼ੀ ਦੇ ਵਿੱਚ ਜਿਹੜੀ ਚੀਜ਼ ਬੈਲੈਂਸ ਵਿੱਚ ਪਾਉਣੀ ਜਿਹਨੂੰ ਆਉਂਦੀ ਹੈ ਨਾ, ਉਹ ਸਵਾਦ ਬਣਦੀ ਹੈ। ਕਈਆਂ ਨੂੰ ਤੇ ਇਦਾਂ ਵੀ ਤੜਕਾ ਲੱਗਦਾ, ਲਸਣ ਪੈਂਦਾ, ਅਦਰਕ ਪੈਂਦਾ, ਸਾਰੀਆਂ 'ਚ ਹੀ ਪੈਂਦਾ, ਟਮਾਟਰ ਸਾਰੀਆਂ 'ਚ ਹੀ ਪੈਂਦਾ। ਕਈ ਫਿਰ ਕੀ ਕਰਦੇ ਨੇ, ਉਹ ਜਿਹੜਾ ਮਸਾਲਾ ਬਣਾਉਣਾ ਉਹ ਸਾਰੀਆਂ ਸਬਜ਼ੀਆਂ ਲਈ ਇੱਕੋ ਜਿਹਾ ਹੀ ਬਣਾਈ ਜਾਣਾ, ਸਾਰੀਆਂ 'ਚ ਹੀ ਸਿੱਟੀ ਜਾਣਾ। ਪਤਾ ਹੋਣਾ ਚਾਹੀਦਾ ਵੀ ਇਹਦੇ 'ਚ ਟਮਾਟਰ ਨਹੀਂ ਪੈਣਾ, ਇਹਦੇ 'ਚ ਲਸਣ ਨਹੀਂ ਪੈਣਾ, ਇਹਦੇ 'ਚ ਅਦਰਕ ਨਹੀਂ ਪੈਂਦਾ, ਇਹਦੇ 'ਚ ਗੰਢਾ ਨਹੀਂ ਪੈਂਦਾ, ਇਹਦੇ 'ਚ ਪੈਂਦਾ, ਇਹਦੇ 'ਚ ਨਹੀਂ ਪੈਂਦਾ, ਇਹਦੇ ਵਿੱਚ ਥੋੜ੍ਹਾ ਜਿਹਾ ਲਸਣ ਜ਼ਿਆਦਾ ਚਾਹੀਦਾ ਫਿਰ ਸਵਾਦ ਬਣੂ, ਇਹਦੇ 'ਚ ਥੋੜ੍ਹੀ ਅਦਰਕ ਦੀ ਮਾਤਰਾ ਜ਼ਿਆਦਾ ਚਾਹੀਦੀ ਹੈ ਫਿਰ ਗੱਲ ਬਣੂ। ਇਹ ਹੁਣ ਕਿਸੇ ਕਿਸੇ ਨੂੰ ਹਿਸਾਬ ਹੁੰਦਾ ਹੈ। ਹੈ ਬਹੁਤ ਕੁਝ ਹੈ, ਬੰਦੇ ਕੋਲੇ ਨੌਲੇਜ ਬਹੁਤ ਹੁੰਦੀ ਹੈ, ਗਿਆਨ। ਹੁਣ ਆਪਾਂ ਨੂੰ ਸਾਰਿਆਂ ਨੂੰ ਪੁੱਛ ਲਓ, ਗਿਆਨ ਦੀ।